ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਦਾ ਧਿਆਨ ਟਿਕਾ ਕੇ ਅੱਠਵੇਂ ਸ਼ਲੋਕ ਦਾ ਉਚਾਰਨ ਕਰੀਏ। ਧੰਨ ਧਨ ਸੰਪੈ ਸੁਖ ਦਿਓ ਅਰ ਜਹਨੀ ਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਇਨਸਾਨ ਦਾ ਸੁਭਾਅ ਐਸਾ ਬਣ ਗਿਆ, ਇਨਸਾਨ ਆਪਣੇ ਵਾਸਤੇ ਇਨਸਾਫ ਦੀ, ਨਿਆਂ ਦੀ ਗੱਲ ਕਰਦਾ ਹੈ, ਪਰ ਸਭ ਤੋਂ ਜ਼ਿਆਦਾ ਬੇਨਿਆਈ ਤੇ ਬੇਇਨਸਾਫੀ ਇਨਸਾਨ ਆਪਣੇ ਆਤਮਾ ਵਾਸਤੇ ਤੇ ਖੁਦਾ ਵਾਸਤੇ ਕਰਦਾ। ਦੂਸਰਿਆਂ ਨੂੰ ਕਹਿੰਦਾ ਮੇਰੇ ਨਾਲ ਨਿਆਂ ਕਰੋ, ਪਰ ਖੁਦ ਆਪਣੇ ਨਾਲ ਨਿਆਂ ਨਹੀਂ ਕਰ ਰਿਹਾ ਤੇ ਰੱਬ ਨਾਲ ਵੀ ਨਿਆਂ ਨਹੀਂ ਕਰ ਰਿਹਾ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੱਸਦੇ ਨੇ। ਮਹਾਰਾਜ ਪਹਿਲਾਂ ਤੇ ਉਹਦੀਆਂ ਦਾਤਾਂ ਗਿਣਾਉਂਦੇ ਆ। ਤਨ ਧਨ ਸੰਪੈ ਸੁਖ ਦਿਓ। ਆ ਤਨ, ਆ ਸਰੀਰ। ਮਹਾਰਾਜ ਕਹਿੰਦੇ ਤੂੰ ਸਰੀਰ ਨਹੀਂ, ਤੈਨੂੰ ਸਰੀਰ ਦਿੱਤਾ ਗਿਆ ਹੈ ਤੇ ਸਰੀਰ ਦੇ ਗੁਜ਼ਾਰੇ ਵਾਸਤੇ ਧਨ ਦੌਲਤ ਦਿੱਤੀ ਹੈ। ਧਨ ਦੌਲਤ ਤੋਂ ਬਾਅਦ ਤੈਨੂੰ ਸੁੱਖ ਵੀ ਦਿੱਤਾ ਹੈ। ਦੁਨੀਆ ਤੇ ਰਹਿਣਾ ਕਿੱਥੇ ਹੈ, ਉਹਦੇ ਵਾਸਤੇ ਅਰਜ ਨੀਕੇ ਧਾਮ, ਰਹਿਣ ਵਾਸਤੇ ਘਰ ਦਿੱਤਾ ਹੈ। ਪਰ ਹਾਲਾਤ ਕੀ ਨੇ, ਤੂੰ ਭੁੱਲ ਚੁੱਕਿਆ ਇਹਨਾਂ ਦਾਤਾਂ ਨੂੰ। ਤੂੰ ਦਾਤ ਲੈ ਕਰਕੇ ਦਾਤੇ ਦਾ ਸ਼ੁਕਰਾਨਾ ਨਹੀਂ ਕਰ ਰਿਹਾ। ਬਹੁਤ ਘੱਟ ਵਿਅਕਤੀ ਨੇ ਜਿਹੜੇ ਸੁਬਹ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਇਸੇ ਚੀਜ਼ ਦਾ ਸ਼ੁਕਰਾਨਾ ਕਰਦੇ ਆ, ਖੁਦਾ ਤੂੰ ਸਾਨੂੰ ਸਰੀਰ ਦਿੱਤਾ, ਤੇਰਾ ਸ਼ੁਕਰ ਹੈ। ਗੁਜ਼ਾਰੇ ਮਾਤਰ ਧਨ ਦਿੱਤਾ, ਤੇਰਾ ਸ਼ੁਕਰ ਹੈ। ਰਹਿਣ ਵਾਸਤੇ ਘਰ ਦਿੱਤਾ ਪਾਤਸ਼ਾਹ, ਤੇਰਾ ਸ਼ੁਕਰ ਹੈ। ਸ਼ੁਕਰਾਨਾ ਸਾਡੇ ਜ਼ਿਹਨ ਤੋਂ ਕੋਸੋਂ ਦੂਰ ਹੋ ਚੁੱਕਿਆ। ਇੱਕ ਛੋਟੀ ਜਿਹੀ ਝਲਕ ਹੀ ਹੈ। ਕਹਿੰਦੇ ਗੁਰੂ ਗੋਬਿੰਦ ਸਿੰਘ ਸਾਹਿਬ ਕਿਸੇ ਨਗਰ ਵਿੱਚ ਗਏ। ਸੱਚੇ ਪਾਤਸ਼ਾਹ ਦੇ ਨਾਲ ਜਿਹੜੇ ਸਿੰਘ ਸੀ, ਸੰਗਤਾਂ ਉਹਨਾਂ ਨੂੰ ਆਪਣੇ ਘਰਾਂ ਵਿੱਚ ਲੈ ਗਈਆਂ ਭੋਜਨ ਛਕਾਉਣ ਵਾਸਤੇ, ਸੇਵਾ ਵਾਸਤੇ। ਇੱਕ ਸਤਿਗੁਰੂ ਸੱਚੇ ਪਾਤਸ਼ਾਹ ਦਾ ਸਿੱਖ, ਉਹ ਇੱਕ ਗਰੀਬ ਪਰਿਵਾਰ ਦੇ ਹਿੱਸੇ ਆਇਆ। ਗਰੀਬੀ ਅੱਤ ਦੀ, ਘਰ ਵਿੱਚ ਰਹਿਣ ਵਾਸਤੇ ਥਾਂ ਵੀ ਪੂਰੀ ਤਰ੍ਹਾਂ ਨਹੀਂ, ਸੌਣ ਵਾਸਤੇ ਪਲੰਘਾ ਨਹੀਂ, ਖਾਣ ਵਾਸਤੇ ਅਨਾਜ ਨਹੀਂ। ਸਿੱਖ ਨੂੰ ਲੈ ਗਏ। ਹੁਣ ਜਿਹਦਾ ਘਰ ਵਿੱਚ ਜਾ ਰਿਹਾ ਸਿੱਖ, ਉਹਨੂੰ ਬਹੁਤ ਚਿੰਤਾ ਹੈ ਕਿ ਖਵਾਵਾਂਗਾ ਕੀ, ਕੀ ਖਵਾਵਾਂ। ਬਹੁਤ ਮਨ ਭਾਵੁਕ ਹੈ।
ਉਹ ਗੁਰੂ ਕਾ ਸਿੱਖ ਉੱਥੇ ਰਿਹਾ ਰਾਤ, ਭੋਜਨ ਨਹੀਂ ਸੀ ਛਕਣ ਵਾਸਤੇ, ਪਰ ਉਹਦੇ ਘਰ ਦੇ ਵਿੱਚ ਤਿਲ ਸੀ, ਉਹਨੇ ਪਾਣੀ ਵਿੱਚ ਘੋਲ ਕੇ ਤਿਲ ਹੀ ਛਕਾ ਦਿੱਤਾ। ਉਹ ਸਿੱਖ ਨੇ ਤਿਲ ਛਕ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਅੰਨ ਪਾਣੀ ਗੁਰੂ ਕਾ, ਟਹਿਲ ਪਾਣੀ ਤੇਰੇ ਸਿੰਘਾਂ ਸੇਵਕਾਂ ਦੀ, ਤੇਰੇ ਸਿੱਖ ਨੂੰ ਤੇਰੇ ਸਿੱਖ ਨੇ ਪ੍ਰਸ਼ਾਦਾ ਛਕਾਇਆ, ਤੇਰਾ ਸ਼ੁਕਰਾਨਾ, ਸਿੱਖ ਦੀ ਸੇਵਾ ਦਰ ਪ੍ਰਵਾਨ ਕਰਨੀ। ਉਹ ਸਿੱਖ ਜਿਹਨੇ ਭੋਜਨ ਛਕਾਇਆ ਸੀ ਪਰ ਭੋਜਨ ਹੈ ਵੀ ਨਹੀਂ ਸੀ, ਉਹਦੇ ਪੈਰਾਂ ਦੇ ਥੱਲੋਂ ਧਰਤੀ ਇੱਕ ਵਾਰ ਹਿੱਲ ਗਈ ਕਿ ਕੈਸਾ ਸਿਦਕ ਤੇ ਕੈਸਾ ਸ਼ੁਕਰਾਨੇ ਅਦਾ ਕਰਨ ਦੀ ਭਾਵਨਾ ਸਿੱਖਾਂ ਦੇ ਅੰਦਰ। ਇਹ ਗੱਲ ਦਾ ਪਤਾ ਜਦੋਂ ਗੁਰੂ ਗੋਬਿੰਦ ਸਿੰਘ ਨੂੰ ਲੱਗਿਆ, ਸੱਚੇ ਪਾਤਸ਼ਾਹ ਨੇ ਸਾਰੀ ਸੰਗਤ ਦੇ ਵਿੱਚ ਸਿੱਖ ਦਾ ਸਨਮਾਨ ਕੀਤਾ। ਸੋ ਸ਼ੁਕਰਾਨਾ ਅਦਾ ਕਰਨਾ ਇਹ ਰੱਬ ਦੀ ਬੜੀ ਵੱਡੀ ਦਾਤ ਹੈ। ਮਹਾਰਾਜ ਕਹਿੰਦੇ ਨੇ, ਤਨ ਧਨ ਸੰਪੈ ਸੁਖ ਦਿਓ, ਤੈਨੂੰ ਤਨ ਦਿੱਤਾ, ਤੈਨੂੰ ਧਨ ਦਿੱਤਾ, ਤੈਨੂੰ ਜਾਇਦਾਦਾਂ ਦਿੱਤੀਆਂ ਨੇ, ਸੁੱਖ ਦਿੱਤਾ ਹੈ, ਅਰਜੇ ਨੀਕੇ ਧਾਮ ਰਹਿਣ ਵਾਸਤੇ ਘਰ ਦਿੱਤਾ, ਸ਼ੁਕਰਾਨਾ ਕਰਿਆ ਕਰ। ਪਰ ਬੰਦਾ ਜੋ ਹੈ ਉਹਦਾ ਸ਼ੁਕਰਾਨਾ ਨਹੀਂ ਕਰਦਾ, ਜੋ ਨਹੀਂ ਹੈ ਉਹਦਾ ਸ਼ਿਕਵਾ ਕਰਦਾ। ਜੋ ਮਿਲਿਆ ਨਹੀਂ ਉਹਦਾ ਸ਼ਿਕਵਾ, ਜੋ ਮਿਲਿਆ ਹੋਇਆ ਉਹਦਾ ਸ਼ੁਕਰਾਨਾ ਨਹੀਂ। ਪਰ ਯਾਦ ਰੱਖੋ, ਆਉਣ ਵਾਲੇ ਸਮੇਂ ਨੂੰ ਲੈ ਕਰਕੇ ਚਿੰਤਾ ਤੇ ਸ਼ਿਕਵਾ ਦੋਨੇ ਆਉਂਦੇ ਆ। ਪਰ ਕਦੇ ਇਹ ਸੋਚਿਆ ਵੀ ਜਦੋਂ ਕਿਸੇ ਦਾ ਵਿਵਾਹ ਹੁੰਦਾ, ਵਿਵਾਹ ਹੁੰਦੇ ਸਾਰ ਜਦੋਂ ਮਾਤਾ ਗਰਭ ਧਾਰਨ ਕਰਦੀ ਹੈ, ਬੱਚਾ ਨਹੀਂ ਜਨਮਿਆ, ਪਰ ਬੱਚੇ ਦੇ ਆਉਣ ਦੀ ਚਿੰਤਾ ਐਸੀ ਮਾਤਾ ਪਿਤਾ ਨੂੰ ਹੁੰਦੀ ਹੈ, ਉਹਦੇ ਰਹਿਣ ਦਾ, ਉਹਦੇ ਕੱਪੜਿਆਂ ਦਾ, ਉਹਦੇ ਖਾਣ ਪੀਣ ਦਾ ਪਹਿਲਾਂ ਹੀ ਸੋਚਣ ਲੱਗ ਜਾਂਦੇ ਨੇ। ਔਰ ਜਦੋਂ ਬੱਚੇ ਦਾ ਜਨਮ ਹੋਣਾ ਹੁੰਦਾ, ਉਹਦੇ ਜਨਮ ਤੋਂ ਪਹਿਲਾਂ ਉਹਦੇ ਖਾਣ ਵਾਸਤੇ, ਉਹਦੇ ਕੱਪੜਿਆਂ ਵਾਸਤੇ ਪ੍ਰਬੰਧ ਕਰ ਲਿਆ ਜਾਂਦਾ। ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਬੱਚੇ ਹਾਂ। ਪਰਮਾਤਮਾ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਸਾਡਾ ਮਾਂ ਪਿਓ ਹੈ, ਹਰ ਜੀਉ ਮਾਤਾ ਹਰ ਜੀਉ ਪਿਤਾ। ਪਰਮਾਤਮਾ ਨੇ ਸਾਡੇ ਆਉਣ ਤੋਂ ਪਹਿਲਾਂ ਸਾਡਾ ਪ੍ਰਬੰਧ ਕੀਤਾ ਹੋਇਆ ਹੈ। ਸਤਿਗੁਰੂ ਕਹਿੰਦੇ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮਹਿ ਜੰਤ ਉਪਾਇਨ ਤਿਨਾ ਭੇ ਰੋਜੀ ਦੇ। ਤੂੰ ਚਿੰਤਾ ਛੱਡ, ਜਿਹੜੇ ਜੀਵ ਜੰਤੂ ਪਾਣੀ ਦੇ ਵਿੱਚ ਵਸਦੇ ਨੇ ਉਹਨੇ ਤੇ ਉਹਨਾਂ ਦਾ ਪ੍ਰਬੰਧ ਵੀ ਕੀਤਾ, ਤੂੰ ਚਿੰਤਾ ਕਰੀ ਫਿਰਦਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਕਹੋ ਨਾਨਕ ਸੁਨ ਰੇ ਮਨਾ, ਆਪਣੇ ਮਨ ਨੂੰ ਸੁਣਾ ਤੇ ਆਪਣੇ ਮਨ ਨੂੰ ਇੱਕ ਸਵਾਲ ਮੁੜ ਕੇ ਕਰ। ਸਿਮਰਤ ਕਾਹੇ ਨਾ ਰਾਮ, ਜਿਹੜਾ ਰਮਿਆ ਪਿਆ ਸਾਰੇ ਪਾਸੇ ਤੇ ਤੈਨੂੰ ਦਾਤਾਂ ਦੇ ਰਿਹਾ, ਤੇਰੇ ਅੰਦਰ ਬੈਠਾ, ਪਰ ਤੂੰ ਉਹਨੂੰ ਕਦੇ ਚੇਤੇ ਵਿੱਚ ਨਹੀਂ ਲਿਆਂਦਾ, ਸਿਮਰਨ ਵਿੱਚ ਨਹੀਂ ਲਿਆਂਦਾ, ਸਿਮਰਿਆ ਨਹੀਂ। ਸਿਮਰਨ ਤੋਂ ਭਾਵ ਉਹਨੂੰ ਚੇਤੇ ਵਿੱਚ ਕਿਉਂ ਨਹੀਂ ਲਿਆ ਰਿਹਾ, ਕਿਉਂ ਭੁਲਾ ਦਿੱਤਾ?
ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ। ਜਿਹਨੇ ਸਾਰਾ ਕੁਝ ਦਿੱਤਾ, ਜਿਹਨੇ ਜੀਵਨ ਦਿੱਤਾ, ਜਿਹਨੇ ਜ਼ਿੰਦਗੀ ਦਿੱਤੀ, ਉਹਨੂੰ ਭੁਲਾ ਹੀ ਦਿੱਤਾ। ਮਹਾਰਾਜ ਕਹਿੰਦੇ ਤੈਨੂੰ ਰੋਜ਼ ਹੀ ਦਿੰਦਾ। ਇੱਕ ਹੋਰ ਬੜਾ ਪਿਆਰਾ ਬਚਨ ਗੁਰੂ ਗੋਬਿੰਦ ਸਿੰਘ ਜੀ ਦਾ, ਮਹਾਰਾਜ ਕਹਿੰਦੇ ਤੂੰ ਹੀ ਰਾਜ ਰੋਜੀ ਦੇਹੋ ਦਸਤਗੀਰ, ਕਰੀਮੇ ਖਤਾ ਬਖਸ਼ ਦਾਨਸ ਪਜ਼ੀਰ। ਪਰਮਾਤਮਾ ਤੂੰ ਹੀ ਹੈ ਜਿਹੜਾ ਰਿਜ਼ਕ ਦੇ ਰਿਹਾ, ਰੋਜੀ ਦੇ ਰਿਹਾ ਤੇ ਸਭ ਤੋਂ ਵੱਡੀ ਗੱਲ ਸਾਡੀਆਂ ਭੁੱਲਾਂ ਨੂੰ ਬਖਸ਼ ਰਿਹਾ। ਬੰਦੇ ਦਾ ਸੁਭਾਅ ਹੈ ਕਿਸੇ ਤੋਂ ਭੁੱਲ ਹੋ ਜਾਵੇ ਨਾ ਤੇ ਉਹ ਭੁੱਲ ਕਰਨ ਤੋਂ ਬਾਅਦ ਮਾਫੀ ਮੰਗੇ ਤੇ ਕਈ ਵਾਰੀ ਬੰਦੇ ਮਾਫ ਕਰਕੇ ਇੱਕ ਗੱਲ ਕਹਿੰਦੇ ਨੇ, ਮਾਫ ਤੇ ਕਰ ਦਿੰਨੇ ਆ ਪਰ ਤੇਰੇ ਨਾਲ ਪਹਿਲਾਂ ਵਰਗੀ ਮੁਹੱਬਤ ਨਹੀਂ ਹੋਣੀ, ਪ੍ਰੇਮ ਨਹੀਂ ਹੋਣਾ, ਪਹਿਲਾਂ ਵਰਗਾ ਰਿਸ਼ਤਾ ਨਹੀਂ ਰਹਿਣਾ। ਕਿਉਂ? ਤੂੰ ਭੁੱਲ ਕੀਤੀ ਸੀ, ਠੀਕ ਹੈ ਪਛਤਾਵਾ ਕੀਤਾ, ਤੈਨੂੰ ਮਾਫ ਕਰਤਾ, ਪਰ ਪਹਿਲਾਂ ਵਾਲੀ ਗੱਲ ਨਹੀਂ ਰਹੀ। ਕਲਗੀਧਰ ਪਾਤਸ਼ਾਹ ਕਹਿੰਦੇ ਪਰਮਾਤਮਾ ਕਿੱਡਾ ਦਿਆਲੂ ਹੈ, ਬੰਦਾ ਨਿੱਤ ਭੁੱਲਾਂ ਕਰਦਾ ਹੈ। ਆਪਾਂ ਭੁੱਲ ਕਰਕੇ ਜਦੋਂ ਵਾਹਿਗੁਰੂ ਨੂੰ ਯਾਦ ਕਰਕੇ ਮਾਫੀ ਮੰਗਦੇ ਹਾਂ, ਖਿਮਾ ਜਾਚਨਾ ਕਰਦੇ ਹਾਂ, ਵਾਹਿਗੁਰੂ ਸਾਡੀ ਭੁੱਲ ਬਖਸ਼ ਕਰਕੇ ਇਹ ਨਹੀਂ ਕਹਿੰਦਾ ਵੀ ਪਹਿਲਾਂ ਵਰਗਾ ਪ੍ਰੇਮ ਨਹੀਂ ਰਹਿਣਾ, ਪਹਿਲਾਂ ਨਾਲੋਂ ਵੀ ਵੱਧ ਪ੍ਰੇਮ ਕਰਦਾ ਹੈ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਪਹਿਲਾਂ ਨਾਲੋਂ ਵੀ ਜ਼ਿਆਦਾ ਲਾਡ ਲਡਾਉਂਦਾ ਹੈ। ਔਰ ਭੁੱਲ ਸਾਡੀ ਬਖਸ਼ ਕੇ ਸਾਨੂੰ ਛੱਡਦਾ ਨਹੀਂ। ਮਹਾਰਾਜ ਕਹਿੰਦੇ ਕਰੀਮੇ ਖਤਾ ਬਖਸ਼ ਦਾਨਸ ਪਜ਼ੀਰ, ਭੁੱਲ ਬਖਸ਼ ਕੇ ਆਪਣੇ ਪਿਆਰੇ ਦਾ ਹੱਥ ਫੜ ਕੇ ਇਸ ਭਵ ਸਾਗਰ ਤੋਂ ਪਾਰ ਕਰਾ ਦਿੰਦਾ ਹੈ। ਇਹੋ ਜਿਹਾ ਪ੍ਰੇਮ, ਇਹੋ ਜਿਹਾ ਲਾਡ, ਇਹੋ ਜਿਹਾ ਰਿਸ਼ਤਾ ਦੁਨੀਆ ਤੇ ਕਿੱਥੇ ਮਿਲਣਾ। ਇਸ ਲਈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਬੰਦਿਆ ਉਹਦਾ ਸ਼ੁਕਰਾਨਾ ਕਰ, ਉਹਦਾ ਸਿਮਰਨ ਕਰ, ਮਨ ਨੂੰ ਸੰਭਾਲ ਕਰਿਆ ਕਰ, ਜਿਹਨੇ ਇੰਨੀਆਂ ਦਾਤਾਂ ਦਿੱਤੀਆਂ ਨੇ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਜਿਹੜਾ ਸਾਰਾ ਕੁਝ ਦੇ ਰਿਹਾ ਤੂੰ ਉਹਨੂੰ ਚੇਤੇ ਕਿਉਂ ਨਹੀਂ ਕਰਦਾ?